ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਖੁਸ਼ ਹੋਣਗੇ ਰੱਬ ਦੇ ਵੱਲੋਂ, ਹੈ ਨਾ ਜੀ? ਖੁਸ਼ ਹੋਣਾ ਵੀ ਚਾਹੀਦਾ, ਖੂਨ ਵੱਧਦਾ। ਅੱਛਾ, ਅੱਜ ਦੀ ਗੱਲ ਜੇ ਮੈਂ ਕਰਦੀ ਹਾਂ, ਮੈਂ ਮੰਗਾਏ ਚਾਰ ਪਲਾਸਟਿਕ ਦੇ ਪੇਪਏ ਜੇ, ਤੇ ਇਹਨਾਂ 'ਚ ਮੈਂ ਕੀ ਕਰੂੰਗੀ, ਤੁਸੀਂ ਸੋਚ ਸਕਦੇ ਹੋ? ਨਹੀਂ ਸੋਚ ਸਕਦੇ, ਮੈਂ ਸਮਝਣਾ। ਇਹਨਾਂ 'ਚ ਮੈਂ ਭਰਨਾ ਪਾਣੀ, ਪੋਲੀਥੀਨ ਲਾ ਕੇ ਇੱਕਦਮ ਪੈਕ ਕਰਕੇ, ਵੀ ਕਿਧਰੋਂ ਇੱਕ ਬੂੰਦ ਵੀ ਨਾ ਗਿਰੇ, ਠੀਕ ਹੈ ਜੀ?
ਹੂੰ
ਤੇ ਚਾਰੇ ਪੀਪੇ ਮੈਂ ਉੱਧਰ ਰੇੜਾ ਕਰਕੇ, ਰੇੜੇ 'ਚ ਬੈਠ ਕੇ ਸਾਰੇ ਲੈ ਕੇ ਜਾਣੇ ਨੇ ਅੱਜ। ਤੇ ਰੇੜਾ ਅੱਜ ਮੈਨੂੰ ਵੱਡਾ ਸਾਰਾ ਕਰਾ ਕੇ ਲਿਆ ਦਿਓ, ਠੀਕ ਹੈ ਜੀ? ਇਹ ਸਾਰਾ ਰੱਖ ਕੇ ਲੈ ਕੇ ਜਾਣਾ ਹੈ, ਉੱਥੇ ਹੀ ਮੈਂ ਰਹਿਣਾ ਦੋ ਚਾਰ ਦਿਨ ਤੇ ਬੋਤਲਾਂ ਕੱਢ ਕੱਢ ਵੇਚੀ ਜਾਓ, ਠੀਕ ਹੈ ਜੀ? ਬੋਤਲਾਂ ਮਹਿੰਗੀਆਂ ਵਿਕੂਗੀ, ਪੀਪੇ ਆਪਾਂ ਉੱਧਰ ਵੇਚ ਦਾਂਗੇ ਤੇ ਸਸਤੇ ਮਿਲ ਜਾਣਗੇ। ਤੇ ਇਹ ਜਿਸ ਤੇ ਕਿ ਮੇਰਾ ਸਟੀਲ ਦਾ ਕਨੈਕਸ਼ਨ, ਠੀਕ ਹੈ ਜੀ? ਇਹ 'ਚ ਮੈਂ ਭਰੂੰਗੀ ਆਪਦਾ ਸਮਾਨ ਖਾਣ ਪੀਣ ਦਾ, ਠੀਕ ਹੈ ਜੀ? ਇਹ 'ਚ ਮੈਂ ਆਪਦਾ ਸਮਾਨ ਭਰੂੰਗੀ, ਬ੍ਰੈਡ ਵਗੈਰਾ ਹੋ ਗਿਆ, ਕੋਈ ਕੁਛ ਹੋਰ ਹੋ ਗਿਆ, ਕੋਈ ਆਈਟਮ, ਬਿਸਕਿਟ ਹੋ ਗਏ, ਨਮਕੀਨ ਬਿਸਕਿਟ ਹੋ ਗਏ, ਆਹ ਲੈ ਕੇ ਜਾਊਂਗੀ ਤੇ ਬ੍ਰੈਡ ਦੇ।